ਜਦੋਂ ਮੈਂ ਗਿਆਰਾਂ ਸਾਲ ਦਾ ਸੀਗਾ ਉਦੋਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ ਤੇ ਆ ਪਿੱਛੇ ਜੇ ਦੋ ਤਿੰਨ ਕੁ ਸਾਲ ਹੋਇਆ, ਛੋਟਾ ਬ੍ਰਦਰ ਸੀਗਾ ਇੱਕੀ ਸਾਲਾਂ ਦੀ ਸੀ ਤੇ ਉਹਨਾਂ ਦੀ ਡੈਥ ਹੋ ਗਈ ਸੀਗੀ। ਸੋ ਮੈਂ ਪਿਆਰ ਪਾਉਣ ਲਈ ਤੇਰਾ ਵੇ ਮੈਂ ਸਾਰੀਆਂ ਹੱਦਾਂ ਪਾਰ ਕਰਾਂ, ਜਿੰਨੇ ਸਾਹ ਮੈਨੂੰ ਦਿੱਤੇ ਰੱਬ ਨੇ ਹਾਏ ਕੱਲਾ ਕੱਲਾ ਤੇਰੇ ਨਾਮ ਕਰਾਂ। ਹਾਂਜੀ ਹਾਂਜੀ, ਇਹ ਇਸ ਫੀਲਡ ਦੇ ਵਿੱਚ ਪੈਸਾ ਬਹੁਤ ਮੈਟਰ ਕਰਦਾ, ਕਿਉਂਕਿ ਜਿਹੜੀ ਅੱਜ ਕੱਲ੍ਹ ਦੀ ਗਾਇਕੀ ਆ ਨਾ, ਕਹਿੰਦੇ ਵੀ ਸਾਹ ਕਿਸੇ ਕਿਸੇ ਤੋਂ ਲੱਗਦਾ, ਅੱਜ ਕੱਲ੍ਹ ਜ਼ਿਆਦਾ ਲੱਗਦਾ ਦਾ ਬਾਪੂ, ਉਹ ਦਾ ਹੀ ਲੱਗਦੇ ਨੇ ਬਸ, ਹੋਰ ਨਹੀਂ ਹੈਗਾ ਕੁਛ। ਹਾਂਜੀ, ਮੈਂ ਜੀ ਪਹਿਲਾਂ ਤਾਂ ਮੈਂ ਬਾਰਾਂ ਪੜ੍ਹਿਆ ਜੀ, ਉਸ ਤੋਂ ਬਾਅਦ ਮੈਂ ਕੰਮ ਕੀਤਾ, ਮੈਂ ਪੇਟੀਆਂ ਅਲਮਾਰੀਆਂ ਨੂੰ ਪੇਂਟ ਕਰਦਾ ਸੀਗਾ ਤੇ ਉਸ ਤੋਂ ਬਾਅਦ ਐਸੇ ਦਿਨ ਦੁਨੀਆ ਤੇ ਆਉਣਗੇ ਨੀ ਕਿਸੇ ਗਊ ਦੀ ਰੱਖਿਆ ਨਹੀਂ ਕਰਨੀ, ਐਸੇ ਦਿਨ ਦੁਨੀਆ ਤੇ ਆਉਣਗੇ ਨੀ ਕਿਸੇ ਗਊ ਦੀ ਰੱਖਿਆ ਨਹੀਂ ਕਰਨੀ, ਤੇ ਪਿਆਰ ਕੁੱਤਿਆਂ ਨਾਲ ਵਧਾਉਣਗੇ ਨੀ ਮੇਰਾ ਟੋਮੀ ਤੇ ਮੇਰਾ ਸ਼ੋਮੀ ਨੀ।
ਚੱਲ ਚੱਲ ਚੱਲ।
ਤੇ ਯਮਲਾ ਜੱਟ ਜੀ ਕਹਿੰਦੇ ਨੇ।
ਪੰਜਾਬੀ ਗਾਇਕੀ ਦੀ ਬੜੀ ਲੰਮੀ ਕਤਾਰ ਹੈ, ਪਰ ਬਹੁਤ ਘੱਟ ਲੋਕ ਨੇ ਜੋ ਸੁਰੀਲਾ ਗਾਉਂਦੇ ਨੇ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਲਵ ਹੈਦਰ ਮੌਜੂਦ ਨੇ, ਜੋ ਇੱਕ ਪੇਸ਼ੇ ਵਜੋਂ ਪੰਜਾਬੀ ਗਾਇਕ ਨੇ, ਪਰ ਕਿਤੇ ਨਾ ਕਿਤੇ ਕਹਿੰਦੇ ਗੁਣ ਦੱਬਿਆ ਰਹਿ ਜਾਂਦਾ ਜੇਕਰ ਪੈਸੇ ਦੀ ਘਾਟ ਹੋਵੇ। ਅਜਿਹਾ ਗਾਇਕ ਹੈ, ਬਾ ਕਮਾਲ ਗਾਉਂਦਾ। ਤੁਹਾਡੇ ਨਾਲ ਮੁਲਾਕਾਤ ਕਰਾਉਂਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਵ ਹੈਦਰ ਬਾਈ ਜੀ, ਪਹਿਲਾਂ ਤਾਂ ਅਸੀਂ ਗੀਤ ਸੁਣਨਾ ਚਾਹਾਂਗੇ ਤੁਹਾਡੇ ਤੋਂ। ਪਹਿਲਾਂ ਮੈਂ ਕਹਿ ਚੁੱਕਿਆ ਬਾ ਕਮਾਲ ਗਾਉਂਦੇ ਨੇ, ਪਹਿਲਾਂ ਸੁਰ ਦਿਖਾ ਦਿਓ ਥੋੜਾ ਜਿਹਾ ਦਰਸ਼ਕਾਂ ਨੂੰ।
ਜੀ ਜੀ ਜ਼ਰੂਰ ਜ਼ਰੂਰ, ਪਿੱਛੇ ਜੇ ਮੇਰਾ ਗੀਤ ਆਇਆ ਸੀਗਾ, ਮੈਂ ਉਹ ਤੁਹਾਡੇ ਨਾਲ ਸਾਂਝਾ ਕਰਦਾ ਜ਼ਰੂਰ। ਹੋ ਦਿਲ ਦੇ ਪੰਨੇ ਕੋਰੇ ਸੱਜਣਾ ਵੇ ਨਾਮ ਤੇਰੇ ਨਾਲ ਭਰਨੇ ਮੈਂ, ਜਿੰਨੇ ਸਾਹ ਮੈਨੂੰ ਦਿੱਤੇ ਰੱਬ ਨੇ ਨਾਮ ਤੇਰੇ ਹੀ ਕਰਨੇ ਮੈਂ, ਪਿਆਰ ਪਾਉਣ ਲਈ ਤੇਰਾ ਵੇ ਮੈਂ ਸਾਰੀਆਂ ਹੱਦਾਂ ਪਾਰ ਕਰਾਂ, ਜਿੰਨੇ ਸਾਹ ਮੈਨੂੰ ਦਿੱਤੇ ਰੱਬ ਨੇ ਹਾਏ ਕੱਲਾ ਕੱਲਾ ਤੇਰੇ ਨਾਮ ਕਰਾਂ, ਜਿੰਨੇ ਸਾਹ ਮੈਨੂੰ ਦਿੱਤੇ ਰੱਬ ਨੇ ਵੇ ਕੱਲਾ ਕੱਲਾ ਤੇਰੇ ਨਾਮ ਕਰਾਂ।
ਠੀਕ ਹੈ, ਗਾਇਕੀ ਕਿਹਦੇ ਤੋਂ ਸਿੱਖੀ ਹੈ ਕਿ ਗੋਡ ਗਿਫਟਡ ਆ, ਅਜਿਹਾ ਗੁਰੂ ਵੀ ਧਾਰਨਾ ਪੈਂਦਾ? ਕਿੱਥੋਂ ਤੋਂ ਸ਼ੁਰੂਆਤ ਹੋਈ ਗਾਇਕੀ ਦੀ?
ਮੇਰੇ ਉਸਤਾਦ ਜੀ ਨੇ ਪਿੰਡ ਛਪਾਰ ਤੋਂ ਗੁਰਜੰਟ ਜੀ, ਉਹਨਾਂ ਤੋਂ ਮੈਂ ਗਾਇਕੀ ਸਿੱਖੀ। ਤੇ ਦੂਜੀ ਗੱਲ, ਮੈਨੂੰ ਸ਼ੌਂਕ ਬਚਪਨ ਤੋਂ ਹੀ ਸੀਗਾ ਗਾਇਕੀ ਦਾ, ਤੇ ਬਚਪਨ ਤੋਂ ਹੀ ਮੈਂ ਗਲੀਆਂ ਵਿੱਚ ਸੜਕਾਂ ਉੱਤੇ ਮੈਂ ਗਾਉਂਦੇ ਨੇ ਫਿਰਨਾ ਸੀਗਾ ਜੀ। ਜੀ
ਠੀਕ ਹੈ, ਪੈਸਾ ਬੜਾ ਜ਼ਰੂਰੀ ਹੈ ਇਹ ਫੀਲਡ ਦੇ ਵਿੱਚ। ਜੇਕਰ ਪੈਸਾ ਹੋਵੇ ਰਾਤੋਂ ਰਾਤ ਸਟਾਰ ਵੀ ਬਣਿਆ ਜਾਂਦਾ। ਕਈ ਬਾਕਮਾਲ ਗਾਇਕੀ ਗਾਉਂਦੇ ਨੇ, ਸੁਰੀਲਾ ਗਾਉਂਦੇ ਨੇ, ਹਜੇ ਵੀ ਘਰਾਂ ਦੇ ਵਿੱਚ ਬੈਠੇ ਨੇ। ਕਈ ਗਾਇਕ ਅਜਿਹੇ ਨੇ ਸੁਰ ਦਾ ਵੀ ਨਹੀਂ ਪਤਾ, ਰਾਤੋਂ ਰਾਤ ਸਟਾਰ ਵੀ ਬਣੇ ਨੇ।
ਹਾਂਜੀ ਹਾਂਜੀ, ਇਹ ਇਸ ਫੀਲਡ ਦੇ ਵਿੱਚ ਪੈਸਾ ਬਹੁਤ ਮੈਟਰ ਕਰਦਾ, ਕਿਉਂਕਿ ਜਿਹੜੀ ਅੱਜ ਕੱਲ੍ਹ ਦੀ ਗਾਇਕੀ ਆ ਉਹਦੇ ਵਿੱਚ ਪੈਸਾ ਬਹੁਤ ਵੜ ਗਿਆ। ਜਿਹੜੇ ਪਹਿਲਾਂ ਕਲਾਕਾਰ ਹੁੰਦੇ ਸੀਗੇ ਉਹ ਦੇਖ ਲਓ, ਆਪਾਂ ਪੁਰਾਣੇ ਕਲਾਕਾਰਾਂ ਨੂੰ ਸੁਣ ਕੇ ਦੇਖ ਲਓ ਤੇ ਅੱਜ ਦੇ ਕਲਾਕਾਰ ਨੇ ਜਿਹੜੇ ਜ਼ਿਆਦਾਤਰ ਪੈਸੇ ਦੇ ਸਿਰ 'ਤੇ ਬਣੇ ਨੇ, ਕਿਉਂਕਿ ਗੱਲ ਉਹ ਆ ਨਾ, ਕਹਿੰਦੇ ਵੀ ਸਾਹ ਕਿਸੇ ਕਿਸੇ ਤੋਂ ਲੱਗਦਾ, ਅੱਜ ਕੱਲ੍ਹ ਜ਼ਿਆਦਾ ਲੱਗਦਾ ਦਾ ਬਾਪੂ, ਉਹ ਦਾ ਹੀ ਲੱਗਦੇ ਨੇ ਬਸ, ਹੋਰ ਨਹੀਂ ਹੈਗਾ ਕੁਛ।
ਹੂੰ ਸਾਹ ਨਹੀਂ ਲੱਗਦੇ,
ਜੀ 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 ਜੀ।
ਬਈ ਜੀ ਗੱਲ ਕਰਦੇ ਹਾਂ ਆਪਾਂ, ਇਹ ਕਿਵੇਂ ਸ਼ੁਰੂਆਤ ਹੁੰਦੀ ਆ, ਅਜਿਹਾ ਕੀ ਹੋਇਆ ਸੀਗਾ ਵੀ ਹੋਰ ਵੀ ਕੰਮ ਬਹੁਤ ਨੇ, ਭੀੜ ਇਹਦੇ ਵਿੱਚ ਬਹੁਤ ਜ਼ਿਆਦਾ ਵਾ ਪੰਜਾਬੀ ਗਾਇਕੀ ਦੇ ਵਿੱਚ। ਅੱਗੇ ਕਦੇ ਟਾਵਾਂ ਟਾਵਾਂ ਗਵੱਈਆ ਹੁੰਦਾ ਸੀ, ਹੁਣ ਬਹੁਤ ਜ਼ਿਆਦਾ ਗਾਇਕ ਹੋ ਗਏ। ਕਿਵੇਂ ਫਿਰ ਇਹੀ ਲੱਗਿਆ ਵੀ ਇਹੀ ਕਿੱਤਾ ਚੁਣਿਆ ਜਾਵੇ? ਹੋਰ ਕ- ਪਹਿਲਾਂ ਕੰਮ ਕਾਰ ਕੀ ਕਰਦੇ ਸੀ?
ਮੈਂ ਜੀ ਪਹਿਲਾਂ ਤਾਂ ਮੈਂ ਬਾਰਾਂ ਪੜ੍ਹਿਆ ਜੀ, ਉਸ ਤੋਂ ਬਾਅਦ ਮੈਂ ਕੰਮ ਕੀਤਾ, ਮੈਂ ਪੇਟੀਆਂ ਅਲਮਾਰੀਆਂ ਨੂੰ ਪੇਂਟ ਕਰਦਾ ਸੀਗਾ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਮੈਂ ਸਿੰਗਿੰਗ ਵੱਲ ਨੂੰ ਆਇਆ। ਉੱਥੋਂ ਮੈਂ ਆਪਣਾ ਸੁਪਨਾ ਜਿਹੜਾ ਮੇਰਾ ਬਚਪਨ ਦਾ ਸੀਗਾ, ਮੈਂ ਸੋਚਿਆ ਵੀ ਮੈਂ ਆਪਣਾ ਸੁਪਨਾ ਪੂਰਾ ਕਰਨਾ ਜਿਹੜਾ ਮੇਰਾ ਏਮ ਆ, ਅਤੇ ਉੱਥੋਂ ਮੈਂ ਇੱਧਰ ਫਿਰ ਗਾਇਕੀ ਵੱਲ ਨੂੰ ਆਇਆ ਅਤੇ ਹੌਲੀ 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 ਸਟੈਪ ਬਾਏ ਸਟੈਪ ਅਤੇ ਸਾਈਂ ਜੀ ਨੂੰ ਮਿਲੇ, ਉਹਨਾਂ ਨੇ ਮੇਰੇ ਸੌਂਗ ਕਰਵਾਏ ਅਤੇ ਹੌਲੀ ਹੌਲੀ ਲਾਈਵ ਸ਼ੋਅ ਲਾਉਣ ਲੱਗੇ ਅਤੇ ਜਿੰਨਾ ਵੀ ਮੁਕਾਮ ਇੱਥੇ ਤੱਕ ਪਾਇਆ।
ਠੀਕ ਆ, ਅਜਿਹਾ ਜ਼ਿੰਦਗੀ ਦੇ ਵਿੱਚ ਵੀ ਘਾਟੇ ਨਫੇ ਨੁਕਸਾਨ ਵੀ ਹੋ ਜਾਂਦੇ ਨੇ। ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਅਜਿਹਾ ਹੋਇਆ, ਬਾਪੂ ਦਾ ਸਿਰ ਤੋਂ ਸਾਇਆ ਚਲੇ ਗਿਆ, ਉੱਠ ਗਿਆ ਬਾਪੂ ਦਾ ਹੱਥ। ਕਹਿੰਦੇ ਬਾਪੂ ਹੋਵੇ ਤਾਂ ਕੋਈ ਫਿਕਰ ਨਹੀਂ ਰਹਿੰਦਾ ਜ਼ਿੰਦਗੀ ਦੇ ਵਿੱਚ, ਬੇਫਿਕਰਾ ਹੋ ਜਾਂਦਾ ਇਨਸਾਨ। ਨਾਲ ਹੀ ਅਜਿਹੀ ਸੱਟ ਵੱਜੀ, ਛੋਟੇ ਭਰਾ ਦੀ ਵੀ ਮੌਤ ਹੋ ਜਾਂਦੀ ਹੈ।
ਜੀ ਜੀ, ਇਹ ਜਦੋਂ ਮੈਂ ਗਿਆਰਾਂ ਸਾਲ ਦਾ ਸੀਗਾ ਉਦੋਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ ਅਤੇ ਆ ਪਿੱਛੇ ਜੇ ਦੋ ਤਿੰਨ ਕੁ ਸਾਲ ਹੋਇਆ, ਛੋਟਾ ਬ੍ਰਦਰ ਸੀਗਾ ਇੱਕ ਇੱਕੀ ਸਾਲਾਂ ਦੀ ਸੀ ਅਤੇ ਉਹਨਾਂ ਦੀ ਡੈਥ ਹੋ ਗਈ ਸੀਗੀ। ਸੋ ਇਹ ਸੱਟਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਭੁੱਲਣ ਯੋਗ ਨਹੀਂ ਹੁੰਦੀਆਂ, ਜਿਹਦੇ ਨਾਲ ਬੰਦਾ ਟੁੱਟ ਜਾਂਦਾ ਬਿਲਕੁਲ। ਸੋ ਉਹ ਸੱਟਾਂ ਇੱਦਾਂ ਦੀਆਂ ਵੱਜੀਆਂ ਸੀਗੀਆਂ ਕਿ ਮੈਂ ਸਾਰਾ ਕੁਝ ਪਿੱਛੇ ਮੁੜ ਗਿਆ ਸੀਗਾ, ਸਾਰਾ ਕੁਝ ਛੱਡਤਾ ਸੀਗਾ, ਕਿਉਂਕਿ ਜਿਹੜੀਆਂ ਨਾਲ ਦੀਆਂ ਬਾਹਾਂ ਹੁੰਦੀਆਂ ਨੇ ਨਾ, ਜਦੋਂ ਉਹ ਨਾਲ ਤੋਂ ਵਿਛੜ ਜਾਣ ਤਾਂ ਬਹੁਤ ਮੁਸ਼ਕਿਲ ਹੁੰਦਾ ਵਾ। ਜੀ।
ਠੀਕ ਆ ਬਾਈ ਜੀ, ਅੱਜ ਕੱਲ੍ਹ ਗਾਇਕੀ ਦੀ ਗੱਲ ਕਰ ਲਈਏ ਆਪਾਂ, ਇੱਕ ਹੀ ਸਬਜੈਕਟ ਦੇ ਵਾ- ਦੁਆਲਾ ਜ਼ਿਆਦਾ ਘੁੰਮੀ ਜਾਂਦੀ ਹੈ, ਜਾਂ ਤਾਂ ਨਸ਼ੇ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਜਾਂ ਕੁੜੀ ਦੇ ਦੁਆਲੇ ਦੀ ਘੁ- ਗੀਤ ਘੁਮਾਏ ਜਾਂਦੇ ਨੇ।
ਜੀ,
ਬਹੁਤ ਸਬਜੈਕਟ ਨੇ ਜਿਨ੍ਹਾਂ ਤੇ ਗਾਇਆ ਜਾ ਸਕਦਾ, ਹੋਰ ਵੀ ਬਹੁਤ ਚੀਜ਼ਾਂ ਨੇ।
ਜੀ ਜੀ ਜੀ।
ਪਰ
ਮੈਂ ਇਸ ਗੱਲ ਤੇ ਨਾ ਇੱਕ ਤੁਹਾਨੂੰ ਛੋਟਾ ਜਿਹਾ ਗੀਤ ਜ਼ਰੂਰ ਸੁਣਾਊਂਗਾ।
ਜੀ।
ਭਗਤ ਪੂਰਨ ਸਿੰਘ ਜੀ ਹੋਏ ਨੇ, ਉਹਨਾਂ ਨੇ ਇੱਕ ਗੱਲ ਕਹੀ ਸੀਗੀ,
ਜੀ, ਜੀ।
ਐਸੇ ਦਿਨ ਦੁਨੀਆ ਤੇ ਆਉਣਗੇ ਨੀ ਕਿਸੇ ਗਊ ਦੀ ਰੱਖਿਆ ਨਹੀਂ ਕਰਨੀ, ਐਸੇ ਦਿਨ ਦੁਨੀਆ ਤੇ ਆਉਣਗੇ ਨੀ ਕਿਸੇ ਗਊ ਦੀ ਰੱਖਿਆ ਨਹੀਂ ਕਰਨੀ, ਤੇ ਪਿਆਰ ਕੁੱਤਿਆਂ ਨਾਲ ਵਧਾਉਣਗੇ ਨੀ ਮੇਰਾ ਟੋਮੀ ਤੇ ਮੇਰਾ ਸ਼ੋਮੀ ਨੀ। ਤੇ ਯਮਲਾ ਜੱਟ ਜੀ ਕਹਿੰਦੇ ਨੇ, ਹੋ ਯਮਲਾ ਜੱਟ ਮੋਬਾਇਲ ਤੇ, ਹੋ ਯਮਲਾ ਜੱਟ ਮੋਬਾਇਲ ਤੇ, ਹੋ ਯਾਰੋ ਇੰਜ ਫਰਮਾਉਂਦਾ, ਹੋ ਗੰਦ ਪਿਆ ਪੁੱਤੋ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ। ਹੋ ਯਮਲਾ ਜੱਟ ਮੋਬਾਇਲ ਤੇ, ਯਮਲਾ ਜੱਟ ਮੋਬਾਇਲ ਤੇ। ਅੱਗੇ ਕੀ ਕਹਿੰਦੇ ਨੇ? ਹੋ ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਨੀਲਾ ਨਿਆਰੀ, ਹੋ ਅੱਜ ਦੇ ਕਲਾਕਾਰਾਂ ਕੀਤੀ ਓਏ ਰੰਨ ਪਿਆਰੀ। ਉਹ ਸਤਿਗੁਰ ਨਾਨਕ ਤੇਰੀ ਨੀਲਾ ਨਿਆਰੀ ਐ, ਰੀਝਾਂ ਲਾ ਲਾ ਬਹਿੰਦੀ ਦੁਨੀਆ ਸਾਰੀ ਐ। ਹੋ ਮੈਂ ਤੇ ਗਾਉਂਦਾ ਹੁੰਦਾ ਸੀ ਨਾਨਕ ਤੇਰੀ ਨੀਲਾ ਨਿਆਰੀ, ਹੋ ਅੱਜ ਦੇ ਕਲਾਕਾਰਾਂ ਕੀਤੀ ਰੰਨ ਪਿਆਰੀ। ਹੋ ਕੱਦੂ ਦੇ ਤੂੰਬੇ ਨੂੰ, ਹੋ ਕੱਦੂ ਦੇ ਤੂੰਬੇ ਨੂੰ ਉਹ ਕੋਈ ਹੱਥ ਨਹੀਂ ਲਾਉਂਦਾ। ਹੋ ਗੰਦ ਪਿਆ ਪੁੱਤੋ ਮੇਰੇ, ਉਹ ਮੈਂ ਹੁਣ ਨਹੀਂ ਗਾਉਂਦਾ। ਹੋ ਜਮਲਾ ਜੱਟ ਮੋਬਾਈਲ ਤੇ, ਜਮਲਾ ਜੱਟ ਮੋਬਾਈਲ ਤੇ।
ਠੀਕ ਆ ਬਈ ਸਾਹਿਬ, ਜੇ ਜਮਲਾ ਜੱਟ ਜੀ ਅੱਜ ਹੁੰਦੇ, ਸ਼ਾਇਦ ਉਹਨਾਂ ਦੇ ਰੂਹ ਇਹੀ ਕਹਿ ਰਹੀ ਆ, ਇਹੀ ਆਵਾਜ਼ ਮਾਰ ਰਹੀ ਆ ਕਿ ਤੁਸੀਂ ਕਿਹੜਾ ਸਬਜੈਕਟ ਚੁਣ ਲਏ, ਕਿਹੜੇ ਕਿੱਥੋਂ ਗੀਤ ਚੱਲਦੇ ਸੀ, ਅਜਿਹੇ ਕਿਹੜੇ ਵਿਸ਼ੇ ਤੁਸੀਂ ਕਰਨ ਲੱਗੇ ਹੁਣ, ਜਿਹੜੇ ਪ੍ਰਮੋਟ ਕਰਨ ਲੱਗੇ ਤੁਸੀਂ। ਅੱਜ ਕੱਲ੍ਹ ਦੇਖੀਏ ਵੀਡੀਓ ਦਾ ਫਿਲਮਾਂਕਣ ਵੀ ਅਜਿਹਾ ਹੁੰਦਾ, ਤੁਸੀਂ ਪਰਿਵਾਰ ਦੇ ਵਿੱਚ ਵੀ ਨਹੀਂ ਬੈਠ ਕੇ ਦੇਖ ਸਕਦੇ।
ਜੀ ਜੀ ਅੱਜ ਕੱਲ੍ਹ ਵੀਡੀਓ ਇੱਦਾਂ ਦੀਆਂ ਚੱਲਦੀਆਂ ਨੇ ਕਿ ਆਪਾਂ ਪਹਿਲਾਂ ਹੁੰਦੇ ਸੀਗੇ ਗੀਤ ਲੋਕ ਤੱਥ ਹੁੰਦੇ ਸੀਗੇ, ਆਪਾਂ ਇਕੱਠੀ ਫੈਮਿਲੀ ਬਹਿ ਕੇ ਦੇਖਦੀ ਸੀਗੀ, ਜਿਹਦੇ ਨਾਲ ਆਪਾਂ ਨੂੰ ਵੀ ਸਿੱਖਣ ਨੂੰ ਮਿਲਦਾ ਸੀ ਅਤੇ ਬਾਕੀਆਂ ਨੂੰ ਵੀ ਸਿੱਖਣ ਨੂੰ ਮਿਲਦਾ ਸੀਗਾ। ਅਤੇ ਅੱਜ ਕੱਲ੍ਹ ਆਪਾਂ ਦੇਖ ਲਓ ਵੀ ਅੱਜ ਕੱਲ੍ਹ ਆਪਾਂ ਅਗਰ ਇਕੱਠਾ ਪਰਿਵਾਰ ਬਹਿ ਕੇ ਦੇਖਦੇ ਆ ਨਾ, ਤਾਂ ਉਹ ਦੇਖ ਨਹੀਂ ਹੁੰਦੇ। ਉਹ ਪਰਿਵਾਰ ਤਾਂ ਛੱਡੋ, ਆਪਾਂ ਇਕੱਲੇ ਬੈਠੇ ਵੀ ਨਹੀਂ ਦੇਖਦੇ, ਇਕੱਲੇ ਬੈਠੇ ਬੰਦੇ ਨੂੰ ਵੀ ਸ਼ਰਮ ਆਉਂਦੀ ਆ ਵੀ ਯਾਰ ਆਹ ਕਿੱਦਾਂ ਦਾ ਕੁਛ ਚੱਲ ਪਿਆ। ਜੀ।
ਗਾਉਂਦੇ ਹੁਣ ਵੀ ਨੇ ਮੁੰਡੇ, ਜੇ ਗੱਲ ਕਰ ਲਈ ਆਪਾਂ, ਕਈ ਗਾਇਕ ਨੇ ਅਜਿਹਾ ਗਾਉਂਦੇ ਨੇ, ਟੁੰਮੇ ਪੰਮਾ ਹੋ ਗਿਆ ਡੂਮੇਵਾਲ ਵਾਲਾ, ਹੋਰ ਕਈ ਗਾਇਕ ਨੇ ਅਜਿਹਾ ਸਬਜੈਕਟ ਗਾਉਂਦੇ ਨੇ, ਪਰ ਲੋਕ ਨਹੀਂ, ਸਰੋਤੇ ਨਹੀਂ ਸੁਣਦੇ, ਨਹੀਂ ਪਸੰਦ ਕਰਦੇ ਅਜਿਹੀਆਂ ਚੀਜ਼ਾਂ।
ਜੀ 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 ਜੀ।
ਨਹੀਂ ਅੰਗੇਜ਼ਵਾਦ ਲੋਕ ਭਾਲਦੇ ਨੇ, ਉਹੀ ਚੀਜ਼ਾਂ ਪ੍ਰਮੋਟ ਹੁੰਦੀਆਂ ਨੇ, ਉਹੀ ਚੀਜ਼ਾਂ ਦੇਖਦੇ ਨੇ ਫਿਰ।
ਦੇਖੋ ਜੀ, ਅੱਜ ਕੱਲ੍ਹ ਆਪਾਂ ਬਹੁਤ ਦੇਖਦੇ ਹਾਂ ਵੀ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਜ਼ਿਆਦਾਤਰ ਸਿੰਗਰਾਂ ਨੂੰ ਫੋਲੋ ਕਰਦੀ ਆ। ਆਪਾਂ ਦੇਖ ਹੀ ਸਕਦੇ ਹਾਂ ਇੰਨੇ ਸਿੰਗਰ ਹੋਏ ਨੇ, ਕਿੰਨੇ ਸਿੰਗਰਾਂ ਨੂੰ ਫੋਲੋ ਕਰਦੀ ਆ।
ਹੂੰ ਹੂੰ
ਜਿਹਨਾਂ ਦੀ ਤੁਸੀਂ ਗੱਲ ਕੀਤੀ ਪੰਮਾ ਡੂਮੇਵਾਲ, ਇਹ ਲੋਕ ਤੱਥ ਹੀ ਗਾਉਂਦੇ ਨੇ, ਮੈਂ ਇਹਨਾਂ ਨੂੰ ਬਹੁਤ ਸੁਣਦਾ। ਅਤੇ ਇਹਨਾਂ ਦਾ ਜ਼ਿਆਦਾਤਰ ਕਿਸੇ ਨੂੰ ਪਤਾ ਨਹੀਂ ਹੋਣਾ ਵੀ ਪੰਮਾ ਡੂਮੇਵਾਲ ਹੈ ਕੌਣ।
ਹੂੰ
ਇਹਨਾਂ ਦਾ ਗੀਤ ਆਇਆ ਸੀਗਾ ਪਿੱਛੇ ਜੇ, ਅਤੇ ਉਹਨਾਂ ਦੇ ਗੀਤ ਦੇ ਬੋਲ ਸੀਗੇ ਕਿ ਭੈਣਾਂ ਨੂੰ ਕੱਢਣ ਅੱਖਾਂ 'ਚ ਚੁੰਨੀਆਂ ਸਿਰ ਤੋਂ ਖੁਸ਼ਕਦੀਆਂ, ਆਪ ਮੋੜਾਂ 'ਤੇ ਖੜ੍ਹ ਕੇ ਪਾਉਂਦੇ ਬਾਤਾਂ ਇਸ਼ਕ ਦੀਆਂ।
ਹੂੰ
ਅਤੇ ਇੱਕ ਉਹਨਾਂ ਦਾ ਹੋਰ ਗੀਤ ਸੀਗਾ ਕਿ ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਓਨਾ ਨਹੀਂ ਫਰੂਟ ਵਿਕਦਾ, ਗਾਹਕ ਬਿਰਲਾ ਹੀ ਮਿਲੇ ਇੱਥੇ ਸੱਚ ਦਾ, ਅਤੇ ਹੱਥੋਂ ਹੱਥੀਂ ਝੂਠ ਵਿਕਦਾ।
ਹੂੰ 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 ਉਹੀ ਗੱਲ ਹੋਈ, ਕਹਿੰਦੇ ਹੀਰ ਚਾਹੀਦੀ ਜ਼ਰੂਰ ਆ, ਸਾਡੇ ਘਰ ਨਾ ਜੰਮੇ, ਕਿਸੇ ਹੋਰ ਦੇ ਘਰੇ ਹੋਵੇ।
ਜੀ। ਜੀ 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 ਗੱਲ ਤਾਂ ਉਹੀ ਆ ਨਾ ਕਿ ਜਿਹੜੀ ਆਪਦੀ ਭੈਣ ਆ ਉਹ ਭੈਣ ਆ, ਜਿਹੜੀ ਕਿਸੇ ਦੀ ਭੈਣ ਆ ਉਹ ਭੈਣ ਨਹੀਂ ਹੈਗੀ।
ਹੂੰ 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 ਹਾਂ, ਪੁਰਜਾ ਟੋਟਾ ਅਲੱਗ-ਅਲੱਗ ਚੀਜ਼ਾਂ ਜੀ।
ਉਹ ਉਹਦੇ 'ਤੇ ਗੰਦੇ ਗੰਦੇ ਗਲਤ ਗਲਤ ਕਮੈਂਟ ਕਰਦੇ ਆ ਵੀ ਜੀ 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 ਉਹ ਉਹੀ ਉਹੀ ਗੱਲ ਕਹਿ ਲਓ ਵੀ ਅਗਲੇ ਉਹਨਾਂ 'ਤੇ ਗੰਦੇ ਗੰਦੇ ਕਮੈਂਟ ਕਰਦੇ ਆ ਵੀ ਹਾਂ ਉਹ ਕੁੜੀ ਦੇਖ ਜਾਂ ਕੁਛ ਵੀ ਵਗੈਰਾ ਵਗੈਰਾ, ਆਪਾਂ ਕੁਛ ਵੀ ਕਹਿ ਲੈਂਦੇ ਹਾਂ ਨਾ। ਆਪਦੀ ਭੈਣ ਨੂੰ ਆਪਾਂ ਘਰੇ ਵਾੜ ਕੇ ਰੱਖਦੇ ਵੀ ਨਾ ਯਾਰ ਸਾਡੀ ਇੱਜ਼ਤ ਆ, ਸਾਡੇ ਘਰ ਦੀ ਇੱਜ਼ਤ ਆ, ਵੀ ਬਾਕੀਆਂ ਦੀ ਵੀ ਇੱਜ਼ਤ ਆ ਬਈ।
ਗੱਲਬਾਤ ਕੀਤੀ ਪੰਜਾਬੀ ਗਾਇਕ ਲਵ ਹੈਦਰ ਦੇ ਨਾਲ, ਜੋ ਸੰਘਰਸ਼ ਕਰ ਰਹੇ ਨੇ ਪੰਜਾਬੀ ਮਾਂ ਬੋਲੀ ਦੀ, ਕਹਿੰਦੇ ਸੇਵਾ ਕਰਨੀ ਆ। ਅਜਿਹੀਆਂ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।